Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੋ ਸਮਾਨ ਬਣ ਕੇ ਤਿਆਰ ਹੋਇਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੋ ਆਪਾਂ ਸਮਾਨ ਬਣਾ ਕੇ ਰੈਡੀ ਕੀਤਾ, ਆਪਾਂ ਉਹਨਾਂ ਨੂੰ ਪਹੁੰਚਾਉਣਾ ਹੈਗਾ। ਮੈਂ ਕਿਹਾ ਤੁਹਾਨੂੰ ਪਹਿਲਾਂ ਦਿਖਾ ਦਾਂ। ਦੇਖੋ ਜੀ, ਇਹ ਆਪਾਂ ਬਲਾਊਜ਼ ਬਣਾਇਆ। ਦੇਖੋ, ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨ ਕਲਰ ਕੋਈ ਪਸੰਦ ਹੋਵੇ, ਤੁਸੀਂ ਬਣਵਾ ਸਕਦੇ ਹੋ। ਇਹਦਾ ਰੇਟ ਲੱਗਿਆ ਜੀ, ਉਹਨਾਂ ਲਾਇਆ ਆਪਾਂ 450 ਰੁਪਈਆ। ਇੱਕ ਆਪਾਂ ਬਣਾਇਆ ਬਿਨਾਂ, ਇੱਕ ਬਣਾਈ ਸਕੀਵੀ। ਦੇਖੋ ਜੀ, ਪੂਰੀਆਂ ਬਾਜੂ ਵਾਲੀ ਸਕੀਵੀ ਤਿਆਰ ਕੀਤੀ ਆਪਾਂ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਆਪਾਂ ਉੱਪਰ ਬਟਨ ਲਵਾਏ, ਉਹਨਾਂ ਨੇ ਬਟਨ ਲਾ ਕੇ ਦਿੱਤੇ ਆ। ਇਹਦਾ ਰੇਟ ਆਪਾਂ ਉਹਨਾਂ ਨੂੰ 700 ਲਾਇਆ ਹੈਗਾ। ਦੇਖੋ ਜੀ, ਤੁਹਾਨੂੰ ਵੀ ਇਹਨਾਂ 'ਚ ਕੋਈ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਬਣਵਾ ਸਕਦੇ ਆ। ਇੱਕ ਬਲਾਊਜ਼ ਬਣਾਇਆ, ਇੱਕ ਉਹਨਾਂ ਨੇ ਸਕੀਵੀ ਬਣਾਈ ਆ। ਲਓ ਜੀ, ਦੇਖੋ, ਤਿੰਨ ਜੋੜੇ ਉਹਨਾਂ ਨੇ ਬਣਾਏ ਆ ਟੋਪੀਆਂ ਦੀ। ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਦਿਖਾਈ ਆ। ਦੇਖੋ ਜੀ, 150-150 ਰੁਪਈਆ ਆਪਾਂ ਉਹਨਾਂ ਨੂੰ ਟੋਪੀਆਂ ਦਾ ਲਾਇਆ ਹੈਗਾ, ਕਿਉਂਕਿ ਰੇਟ ਆਪਾਂ ਸਾਰਾ ਵੀਡੀਓ 'ਚ ਹੀ ਦੱਸ ਦਿੰਦੇ ਹੁੰਦੇ ਹਾਂ ਤੁਹਾਨੂੰ। ਦੇਖੋ ਜੀ, ਇੱਕ ਇਹ ਹੈਗੀ ਬਲੈਕ ਕਲਰ ਦੀ, ਆਪਾਂ 150-150 ਰੁਪਈਆ ਲਾਇਆ ਹੈਗਾ। ਰੇਟ ਆਪਾਂ ਵੀਡੀਓ 'ਚ ਹੀ ਦੱਸਦੇ ਹੁੰਦੇ ਹਾਂ ਤੁਹਾਨੂੰ। ਤੁਹਾਨੂੰ ਵੀ ਇਸ ਤਰ੍ਹਾਂ ਕੋਈ ਪਸੰਦ ਹੋਵੇ, ਤੁਸੀਂ ਬਣਵਾ ਸਕਦੇ ਆ। ਦੇਖੋ ਜੀ, ਤਿੰਨ ਉਹਨਾਂ ਨੇ ਆਪਾਂ ਤੋਂ ਬਣਵਾਏ ਆ, ਬਣਵਾਈਆਂ ਟੋਪੀਆਂ ਬਣਵਾਈਆਂ ਤੇ ਇੱਕ ਬਲਾਊਜ਼ ਤੇ ਸਕੀਵੀ ਬਣਵਾਈ ਹੈ। ਤੇ ਆਹ ਉਹਨਾਂ ਨੇ ਦੋ ਜੋੜੇ ਜਰਾਬਾਂ ਦੇ, ਤੁਹਾਨੂੰ ਪਤਾ ਆਪਾਂ ਰੈਡੀਮੇਡ ਚੀਜ਼ ਵੀ ਆਪਾਂ ਰੱਖਦੇ ਹਾਂ ਘਰੇ। ਤੇ ਇਹ ਭੈਣ ਕਹਿੰਦੀ ਸਾਨੂੰ ਦੋ ਜੋੜੇ ਤੁਸੀਂ ਇਹ ਦੇ ਦਿਓ 100 ਰੁਪਏ ਦੇ, ਆਪਾਂ ਦੋ ਜੋੜੇ ਉਹਨਾਂ ਨੂੰ ਇਹ ਲਾਏ ਆ।
ਦੇਖੋ ਜੀ, ਲੈ ਕੇ ਰੱਖਿਆ ਨੂੰ ਤਾਂ ਭੈਣ ਨੂੰ 2 ਮਹੀਨੇ ਹੋ ਗਏ, 6 ਤਰੀਕ ਨੂੰ, 6 ਤਰੀਕ ਨੂੰ 2 ਮਹੀਨੇ ਹੋ ਜਾਣਗੇ। ਕਿ ਤੁਹਾਨੂੰ ਪਤਾ ਆਪਣੇ ਕੋਲ ਕਾਸ ਬਹੁਤ ਹੁੰਦਾ ਕਰਕੇ ਆਪਾਂ ਤੋਂ ਛੇਤੀ ਨਹੀਂ ਕੱਢ ਕੇ ਦਿੱਤਾ ਜਾਂਦਾ। ਇੱਕ ਭੈਣ ਨੇ ਲਿਪਸਟਿਕ ਮੰਗਵਾਈ ਸੀ ਕਾਫੀ ਕਲਰ ਦੀ। ਦੇਖੋ ਜੀ, 50 ਰੁਪਏ ਦੀ ਆਪਾਂ ਇਹ ਲਾਈ ਉਹਨਾਂ ਨੂੰ, 100 ਰੁਪਏ ਦੀਆਂ ਲਾਈਆਂ ਆਪਾਂ ਜਰਾਬਾਂ। ਲਓ ਜੀ, ਇੱਕ ਉਹਨਾਂ ਨੇ ਸੂਟ ਲਿਆ ਸੀ ਆਪਣੇ ਕੋਲੋਂ। ਦੇਖੋ, 300 ਰੁਪਏ ਆਪਾਂ ਉਹਨਾਂ ਨੂੰ ਸੂਟ ਦਾ ਲਾਇਆ ਹੈਗਾ। ਲਓ ਜੀ, ਤੁਹਾਨੂੰ ਵੀ ਐਂ ਪਸੰਦ ਹੋਵੇ, ਤੁਸੀਂ ਵੀ ਮੰਗਵਾ ਸਕਦੇ ਆ। ਦੇਖੋ, 300 ਆਪਾਂ ਸੂਟ ਲਾਇਆ ਡੱਬੀ ਵਾਲੇ ਦਾ ਉਹਨਾਂ ਨੂੰ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਇਹ ਪਿਓਰ 'ਚ ਹੁੰਦਾ ਹੈਗਾ, ਕਿਉਂਕਿ ਇਹਨਾਂ ਦੇ ਉੱਪਰ ਵੀ ਨੀਚੇ ਫਰ ਲੱਗਿਆ ਹੁੰਦਾ ਹੈਗਾ, ਇਹਨਾਂ ਦੇ ਇਹੀ ਪਤਾ ਲੱਗਦਾ ਇਹ ਪਿਓਰ 'ਚ ਹੁੰਦਾ ਵਾ। ਜਿਹੜੇ 2-200, 250-250 ਦੇ ਮਿਲੀ ਜਾਂਦੇ, ਉਹ ਮਿਕਸ ਹੁੰਦੀ, ਉਹ ਆਹ ਚੀਜ਼ ਨਹੀਂ ਹੁੰਦੀ ਕਿ ਉਹਨੇ ਥੱਲੇ ਫਰ ਨਹੀਂ ਲੱਗਿਆ ਹੋਣਾ। ਇਹ ਚੀਜ਼ ਵਧੀਆ 'ਚ ਹੁੰਦੀ ਹੈ। ਦੇਖੋ ਜੀ, ਇਹ ਆਪਾਂ 300 ਦਾ ਲਾਇਆ ਗਾ। ਇਹਨਾਂ 'ਚ ਤੁਹਾਨੂੰ ਕੋਈ ਵੀ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਨੰਬਰ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਨੀਚੇ ਹੀ ਦਿੰਦੇ ਹੁੰਦੇ ਵੀਡੀਓ 'ਚ, ਤੇ ਆਪਾਂ ਨੀਚੇ ਨੰਬਰ ਦੇਵਾਂਗੇ। ਤੁਸੀਂ ਆਪਣੇ ਨਾਲ ਜਦੋਂ ਮਰਜ਼ੀ ਗੱਲ ਕਰੋ, ਡਾਇਰੈਕਟ ਕਾਲ ਕਰੋ, WhatsApp ਕਰੋ, ਜਦੋਂ ਮਰਜ਼ੀ ਆਪਣੇ ਨਾਲ ਗੱਲ ਕਰ ਸਕਦੇ ਹੋ। ਲਓ ਜੀ, ਇਹ ਸੀਗਾ ਆਪਣੀ ਚੜਿੱਕ ਵਾਲੀ ਭੈਣ ਦਾ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਦੱਸ ਹਟੀ ਸੀਗੀ ਭੈਣ ਦਾ ਵਾ ਚੜਿੱਕ ਵਾਲੀ ਦਾ ਵੀ ਆਰਡਰ ਆਪਾਂ ਤਿਆਰ ਕਰਨਾ ਹੈਗਾ। ਤੇ ਆਰਡਰ ਨੂੰ ਤਾਂ 2 ਮਹੀਨੇ ਹੋ ਗਏ ਸੀਗੇ ਤੇ ਪਰ ਆਪਾਂ ਲੇਟ ਬਹੁਤ ਹੋ ਗਏ, ਕਿਉਂਕਿ ਮੂਹਰੇ ਕਸ ਜ਼ਿਆਦਾ ਹੁੰਦਾ ਆਪਣੇ ਕੋਲ। ਜੇ ਤੁਸੀਂ ਵੀ ਬਿਨਾਂ ਬਾਜੂ ਤੋਂ ਬਲਾਊਜ਼ ਬਣਵਾਉਣੇ ਆ, ਹੁਣ ਦੇਖੋ ਜੀ ਮਾਰਚ ਤੱਕ ਬਿਨਾਂ ਬਾਜੂ ਤੋਂ ਹੀ ਪੈਣਗੇ, ਉਹ ਤੁਸੀਂ ਆਰਡਰ ਕਰ ਸਕਦੇ ਹੋ, ਉਹ ਆਪਾਂ ਤੁਹਾਡੇ ਬਣਾ ਸਕਦੇ ਹਾਂ। ਜਿਹੜੇ ਤੁਸੀਂ ਵੀ ਬਾਹਾਂ ਵਾਲੇ ਕਰੋਗੇ ਸਕੀਵੀਆਂ ਜਾਂ ਕੋਟੀ ਜਾਂ ਜਾਕਟ, ਉਹਦੀ ਤੁਹਾਨੂੰ ਵੇਟ ਕਰਨੀ ਪੈਣੀ ਆ। ਜਿਹੜੇ ਬਿਨਾਂ ਬਾਜੂ ਤੋਂ ਨੇ, ਜਿੱਦਾਂ ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਬਲਾਊਜ਼ ਦਿਖਾਇਆ ਹੈਗਾ, ਹੁਣ ਦੇਖੋ ਜੀ ਇਸ ਤਰ੍ਹਾਂ ਸਿਖਾਇਆ ਗਾ। ਇਹ ਆਪਾਂ 5-4 ਦਿਨਾਂ ਵਿੱਚ ਤੁਹਾਡੇ ਆਰਡਰ ਤਿਆਰ ਕਰ ਦਾਂਗੇ। ਇਹ ਤੁਸੀਂ ਆਰਡਰ ਦੇ ਸਕਦੇ ਆਪਾਂ ਨੂੰ, ਕਿਉਂਕਿ ਵੀ ਇਹ ਮਾਰਚ ਤੱਕ ਹੀ ਪੈਣਾ ਹੈਗਾ। ਤੇ ਇਹ ਤੁਸੀਂ 5-4 ਦਿਨਾਂ ਤੱਕ ਤੁਹਾਡਾ ਆਰਡਰ ਤਿਆਰ ਕਰ ਦਾਂਗੇ, ਇਹ ਬਣਵਾ ਸਕਦੇ ਜਲਦੀ। ਤੇ ਪੂਰੀਆਂ ਬਾਹਾਂ ਵਾਲੀ ਕੋਟੀ ਜਾਂ ਬਲਾਊਜ਼, ਉਹਨੂੰ ਤੁਹਾਨੂੰ ਵੇਟ ਕਰਨੀ ਪੈਣੀ ਆ। ਲਓ ਜੀ, ਅੱਜ ਆਪਣੀ ਤਬੀਅਤ ਵੀ ਬਹੁਤ ਜ਼ਿਆਦਾ ਖਰਾਬ ਆ ਤੇ ਇਹ ਆਪਾਂ ਸਮਾਨ ਘੱਲਣਾ ਸੀਗਾ, ਤਾਂ ਫਿਰ ਮੈਂ ਵੀਡੀਓ ਅੱਜ ਮੈਨੂੰ ਬਣਾਉਣੀ ਪੈ ਗਈ। ਜੇ ਕੋਈ ਆਇਆ ਤਾਂ ਆਪਾਂ ਉਹਨਾਂ ਕੋਲੇ ਫੜਾਉਣੇ ਆ ਤੇ ਕਿਸੇ ਦੇ ਹੱਥ ਘੱਲਦੇ ਆ ਸਮਾਨ, ਕਿਉਂਕਿ ਆਪਣੇ ਨੇੜੇ ਪਿੰਡ ਆ ਭੈਣ ਦਾ, ਇਹ ਕੋਰੀਅਰ ਕਰਵਾਉਣ ਦੀ ਲੋੜ ਨਹੀਂ ਹੈਗੀ ਤੇ ਆਪਾਂ ਕਿਸੇ ਦੇ ਹੱਥ ਘੱਲ ਦਿੰਦੇ ਹਾਂ। ਤੇ ਮੈਂ ਕਿਹਾ ਵੀ ਆਏਂ ਨਹੀਂ ਪਤਾ ਸਾਡੇ ਦੂਜੇ ਘਰ ਵਾਲਿਆਂ ਨੇ ਜਾਣਾ ਹੈਗਾ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਇਹ ਨਹੀਂ ਪਤਾ ਕਦੋਂ ਕਹਿ ਦੇਣਾ ਵੀ ਸਾਨੂੰ ਫੜਾ ਦਿਓ, ਅਸੀਂ ਲੈ ਜਾਂਦੇ ਹਾਂ। ਤੇ ਤਾਂ ਮੈਂ ਆਖਿਆ ਮੈਂ ਪਹਿਲਾਂ ਵੀਡੀਓ ਬਣਾ ਦਾਂ। ਲਓ ਜੀ, ਵੀਡੀਓ ਦਾ ਕਰਨ ਲੱਗੇ ਐਂਡ ਆਪਾਂ। ਵੀਡੀਓ ਸੋਹਣੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਆਪਾਂ ਵੀਡੀਓ ਤੋਂ ਕਰਨ ਲੱਗੇ ਐਂਡ।